ਮਾਸਿਕ ਰਾਸ਼ੀਫਲ ਵਿੱਚ ਤੁਹਾਡਾ ਸਵਾਗਤ ਹੈ। ਗ੍ਰਹਿਆਂ ਦੀ ਸਥਿਤੀ ਦੇ ਅਨੁਸਾਰ ਸਾਲ ਦਾ ਦੂਜਾ ਮਹੀਨਾ ਭਾਵ ਫਰਵਰੀ ਬਹੁਤ ਹੀ ਖਾਸ ਹੋਣ ਵਾਲਾ ਹੈ। ਇਸ ਮਹੀਨੇ ਵਿੱਚ ਗ੍ਰਹਿਆਂ ਦੀ ਸਥਿਤੀ ਬਾਰੇ ਗੱਲ ਕਰੀਏ ਤਾਂ 4 ਫਰਵਰੀ ਤੋਂ ਬ੍ਰਹਸਪਤੀ ਮਾਰਗੀ ਹੋ ਜਾਣਗੇ। ਇਸ ਤੋਂ ਇਲਾਵਾ 11 ਫਰਵਰੀ ਨੂੰ ਬੁੱਧ ਕੁੰਭ ਰਾਸ਼ੀ ਵਿੱਚ ਪ੍ਰਵੇਸ਼ ਕਰੇਗਾ। 12 ਫਰਵਰੀ ਨੂੰ ਸੂਰਜ ਕੁੰਭ ਰਾਸ਼ੀ ਵਿੱਚ ਪ੍ਰਵੇਸ਼ ਕਰੇਗਾ। ਇਸ ਤੋਂ ਇਲਾਵਾ ਸ਼ੁੱਕਰ ਰਾਹੂ ਮੀਨ ਵਿੱਚ, ਕੇਤੂ ਕੰਨਿਆ ਵਿੱਚ, ਸ਼ਨੀ ਕੁੰਭ ਵਿੱਚ ਅਤੇ ਮੰਗਲ ਮਿਥੁਨ ਰਾਸ਼ੀ ਵਿੱਚ ਮੌਜੂਦ ਰਹਿਣਗੇ। ਜੋਤਿਸ਼ ਅਨੁਸਾਰ ਗ੍ਰਹਿਆਂ ਦੀ ਅਜਿਹੀ ਸਥਿਤੀ ਦੇ ਕਾਰਨ ਕਈ ਰਾਸ਼ੀਆਂ ਦੇ ਲੋਕਾਂ ਦੇ ਲਈ ਇਹ ਕਾਫੀ ਖਾਸ ਹੋ ਸਕਦਾ ਹੈ। ਇਸ ਲਈ ਕਈ ਰਾਸ਼ੀਆਂ ਦੇ ਲੋਕਾਂ ਨੂੰ ਸਾਵਧਾਨ ਰਹਿਣ ਦੀ ਵੀ ਲੋੜ ਹੋਵੇਗੀ। ਆਓ ਜਾਣਦੇ ਹਾਂ 12 ਰਾਸ਼ੀਆਂ ਦਾ ਰਾਸ਼ੀਫਲ। ਮੇਖ ਰਾਸ਼ੀ, ਇਸ ਮਹੀਨੇ ਵਿੱਚ ਤੁਸੀਂ ਆਪਣੀ ਊਰਜਾ ਅਤੇ ਆਤਮ ਵਿਸ਼ਵਾਸ ਕਾਰਨ ਆਪਣੇ ਟੀਚਿਆਂ ਵੱਲ ਤੇਜ਼ੀ ਨਾਲ ਅੱਗੇ ਵਧੋਗੇ। ਇਹ ਸਮਾਂ ਕਰੀਅਰ ਦੇ ਲਿਹਾਜ਼ ਦੇ ਨਾਲ ਨਵੇਂ ਮੌਕੇ ਲੈ ਕੇ ਆਵੇਗਾ, ਖਾਸ ਕਰਕੇ ਫਰਵਰੀ ਦੇ ਪਹਿਲੇ 2 ਹਫ਼ਤੇ। ਰਿਸ਼ਤਿਆਂ ਵਿੱਚ ਸੰਤੁਲਨ ਬਣਾਈ ਰੱਖਣਾ ਜ਼ਰੂਰੀ ਹੈ। ਜੇਕਰ ਤੁਸੀਂ ਕੰਮ ਦੇ ਨਾਲ-ਨਾਲ ਆਪਣੀ ਨਿੱਜੀ ਜ਼ਿੰਦਗੀ ਤੇ ਧਿਆਨ ਦਿੰਦੇ ਹੋ ਤਾਂ ਤੁਹਾਨੂੰ ਸੰਤੁਸ਼ਟੀ ਮਿਲੇਗੀ। ਵਿੱਤੀ ਸਥਿਤੀ ਸਥਿਰ ਰਹੇਗੀ, ਪਰ ਫਜ਼ੂਲ ਖਰਚੀ ਤੋਂ ਬਚੋ। ਟੌਰਸ, ਫਰਵਰੀ ਵਿੱਚ ਤੁਹਾਨੂੰ ਆਪਣੇ ਰਚਨਾਤਮਕ ਪੱਖ ਨੂੰ ਵਧਾਉਣ ਦਾ ਮੌਕਾ ਮਿਲੇਗਾ। ਕਰੀਅਰ ਵਿੱਚ ਤਰੱਕੀ ਦੇ ਨਾਲ ਤੁਸੀਂ ਨਿੱਜੀ ਜੀਵਨ ਵਿੱਚ ਵੀ ਸੁਹਾਵਣਾ ਸਮਾਂ ਬਤੀਤ ਕਰੋਗੇ। ਹਾਲਾਂਕਿ ਰਿਸ਼ਤਿਆਂ ਦੇ ਵਿੱਚ ਕੁਝ ਤਣਾਅ ਹੋ ਸਕਦਾ ਹੈ। ਖਾਸ ਕਰਕੇ ਨਜ਼ਦੀਕੀ ਲੋਕਾਂ ਦੇ ਨਾਲ ਖੁੱਲ੍ਹ ਕੇ ਗੱਲ ਕਰਨਾ ਅਤੇ ਧੀਰਜ ਰੱਖਣਾ ਹੱਲ ਦੀ ਕੁੰਜੀ ਹੈ। ਵਿੱਤੀ ਤੌਰ ਤੇ ਇਹ ਮਹੀਨਾ ਸੰਤੁਲਿਤ ਰਹੇਗਾ। ਜੈਮਿਨੀ ਯਾਨੀ ਮਿਥੁਨ। ਮਿਥੁਨ ਰਾਸ਼ੀ ਦੇ ਲੋਕਾਂ ਲਈ ਫਰਵਰੀ ਦਾ ਮਹੀਨਾ ਰੋਮਾਂਚਕ ਅਤੇ ਨਵੀਆਂ ਸੰਭਾਵਨਾਵਾਂ ਦੇ ਨਾਲ ਭਰਪੂਰ ਰਹੇਗਾ। ਤੁਸੀਂ ਆਪਣੇ ਕਰੀਅਰ ਅਤੇ ਨਿੱਜੀ ਜੀਵਨ ਵਿੱਚ ਸੰਤੁਲਨ ਬਣਾ ਸਕੋਗੇ। ਇਸ ਮਹੀਨੇ ਤੁਹਾਨੂੰ ਕਿਸੇ ਨਵੇਂ ਪ੍ਰੋਜੈਕਟ ਤੇ ਕੰਮ ਕਰਨ ਦਾ ਮੌਕਾ ਮਿਲ ਸਕਦਾ ਹੈ। ਯਾਤਰਾ ਦੀਆਂ ਸੰਭਾਵਨਾਵਾਂ ਵੀ ਹਨ। ਵਿੱਤੀ ਮਾਮਲੇ ਵਿੱਚ ਸਾਵਧਾਨ ਰਹੋ ਅਤੇ ਬੇਲੋੜੇ ਖਰਚਿਆਂ ਤੋਂ ਬਚੋ। ਕੈਂਸਰ, ਇਹ ਮਹੀਨਾ ਭਾਵਨਾਤਮਕ ਅਤੇ ਮਾਨਸਿਕ ਸੰਤੁਲਨ ਬਣਾਈ ਰੱਖਣ ਦਾ ਹੈ। ਕੰਮ ਦਾ ਦਬਾਅ ਥੋੜ੍ਹਾ ਜ਼ਿਆਦਾ ਰਹੇਗਾ, ਪਰ ਤੁਸੀਂ ਆਪਣੀ ਸਿਹਤ ਦੇ ਨਾਲ ਹਰ ਚੁਣੌਤੀ ਦਾ ਸਾਹਮਣਾ ਕਰੋਗੇ। ਪਰਿਵਾਰ ਅਤੇ ਰਿਸ਼ਤਿਆਂ ਦੇ ਵਿੱਚ ਕੁਝ ਤਣਾਅ ਹੋ ਸਕਦਾ ਹੈ, ਪਰ ਸਹੀ ਗੱਲਬਾਤ ਨਾਲ ਚੀਜ਼ਾਂ ਦਾ ਹੱਲ ਹੋ ਜਾਣਗੀਆਂ। ਆਰਥਿਕ ਸਥਿਤੀ ਮੱਧਮ ਰਹੇਗੀ, ਇਸ ਲਈ ਨਿਵੇਸ਼ ਕਰਦੇ ਸਮੇਂ ਸਾਵਧਾਨ ਜ਼ਰੂਰ ਰਹੋ। ਸਿੰਘ ਰਾਸ਼ੀ। ਸਿੰਘ ਰਾਸ਼ੀ ਲਈ ਫਰਵਰੀ ਇੱਕ ਰੋਮਾਂਚਕ ਮਹੀਨਾ ਰਹੇਗਾ। ਤੁਸੀਂ ਆਪਣੀ ਲੀਡਰਸ਼ਿਪ ਦੇ ਹੁਨਰ ਨਾਲ ਕੰਮ ਵਾਲੀ ਥਾਂ ਤੇ ਨਵੀਆਂ ਉਚਾਈਆਂ ਤੇ ਪਹੁੰਚੋਗੇ। ਨਿੱਜੀ ਜੀਵਨ ਵਿੱਚ ਵੀ ਸੁਖਦ ਸਮਾਂ ਆਵੇਗਾ। ਹਾਲਾਂਕਿ ਆਪਣੀ ਸਿਹਤ ਦਾ ਵਿਸ਼ੇਸ਼ ਧਿਆਨ ਰੱਖੋ ਅਤੇ ਨਿਯਮਿਤ ਕਸਰਤ ਕਰੋ। ਆਰਥਿਕ ਮਾਮਲਿਆਂ ਵਿੱਚ ਚੰਗੀ ਤਰੱਕੀ ਹੋਣ ਦੀ ਸੰਭਾਵਨਾ ਹੈ। ਕੰਨਿਆ, ਇਸ ਮਹੀਨੇ 'ਚ ਤੁਸੀਂ ਆਪਣੇ ਜੀਵਨ ਵਿੱਚ ਨਵੀਆਂ ਯੋਜਨਾਵਾਂ ਤੇ ਵਿਚਾਰ ਨੂੰ ਲਾਗੂ ਕਰੋਗੇ। ਤੁਹਾਡਾ ਧਿਆਨ ਵੇਰਵਿਆਂ ਤੇ ਰਹੇਗਾ, ਜਿਸ ਨਾਲ ਤੁਹਾਨੂੰ ਕਾਰਜ ਸਥਾਨ ਤੇ ਸਫਲਤਾ ਮਿਲੇਗੀ। ਰਿਸ਼ਤਿਆਂ ਵਿੱਚ ਆਪਸੀ ਸਮਝਦਾਰੀ ਵਧੇਗੀ। ਹਾਲਾਂਕਿ ਆਪਣੀ ਸਿਹਤ ਪ੍ਰਤੀ ਸੁਚੇਤ ਰਹੋ, ਖਾਸ ਤੌਰ ਤੇ ਮਾਨਸਿਕ ਤਣਾਅ ਤੋਂ ਬਚਣ ਦੀ ਕੋਸ਼ਿਸ਼ ਜ਼ਰੂਰ ਕਰੋ। ਵਿੱਤੀ ਤੌਰ ਤੇ ਇਹ ਮਹੀਨਾ ਸਥਿਰ ਰਹੇਗਾ। ਤੁਲਾ। ਤੁਲਾ ਲਈ ਫਰਵਰੀ ਦਾ ਮਹੀਨਾ ਸੰਬੰਧਾਂ ਅਤੇ ਸੰਤੁਲਨ ਦੇ ਧਿਆਨ ਦੇਵੇਗਾ। ਤੁਸੀਂ ਆਪਣੇ ਨਜ਼ਦੀਕੀ ਸੰਬੰਧਾਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰੋਗੇ।
ਕਾਰਜ ਸਥਾਨ ਤੇ ਨਵੇਂ ਮੌਕੇ ਮਿਲ ਸਕਦੇ ਹਨ, ਹਾਲਾਂਕਿ ਫੈਸਲੇ ਲੈਂਦੇ ਸਮੇਂ ਸਾਵਧਾਨ ਰਹੋ। ਇਸ ਮਹੀਨੇ ਵਿੱਚ ਆਪਣੇ ਖਰਚਿਆਂ ਤੇ ਕਾਬੂ ਰੱਖੋ ਅਤੇ ਬਚਤ ਤੇ ਧਿਆਨ ਦਿਓ। ਬ੍ਰਿਸ਼ਚਿਕ, ਇਸ ਮਹੀਨੇ ਵ੍ਰਿਸ਼ਚਿਕ ਰਾਸ਼ੀ ਦੇ ਲੋਕ ਆਤਮ ਵਿਸ਼ਵਾਸ ਨਾਲ ਭਰਨਗੇ ਤੇ ਆਪਣੇ ਟੀਚਿਆਂ ਨੂੰ ਸਪਸ਼ਟ ਕਰਨ ਦੀ ਕੋਸ਼ਿਸ਼ ਕਰਨਗੇ। ਕਰੀਅਰ ਵਿੱਚ ਹੌਲੀ-ਹੌਲੀ ਤਰੱਕੀ ਹੋਵੇਗੀ, ਪਰ ਇਹ ਸਥਿਰਤਾ ਲਿਆਵੇਗੀ। ਰਿਸ਼ਤਿਆਂ ਵਿੱਚ ਭਾਵਨਾਤਮਕ ਗਹਿਰਾਈ ਵਧੇਗੀ। ਆਪਣੀ ਸਿਹਤ ਦਾ ਖਿਆਲ ਰੱਖੋ ਅਤੇ ਜ਼ਿਆਦਾ ਕੰਮ ਕਰਨ ਤੋਂ ਬਚੋ। ਵਿੱਤੀ ਸਥਿਤੀ ਸੰਤੋਖਜਨਕ ਰਹੇਗੀ। ਧਨੁ, ਫਰਵਰੀ ਯਾਤਰਾ ਦੇ ਲਈ ਨਵੀਆਂ ਖੋਜਾਂ ਦਾ ਮਹੀਨਾ ਹੈ। ਤੁਸੀਂ ਆਪਣੇ ਜੀਵਨ 'ਚ ਬਦਲਾਅ ਲਿਆਉਣ ਲਈ ਪ੍ਰੇਰਿਤ ਹੋਵੋਗੇ। ਕਾਰਜ ਸਥਾਨ ਵਿੱਚ ਤੁਹਾਡੇ ਯਤਨਾਂ ਦੀ ਸ਼ਲਾਘਾ ਕੀਤੀ ਜਾਵੇਗੀ, ਹਾਲਾਂਕਿ ਸੰਬੰਧਾਂ ਨੂੰ ਧਿਆਨ ਦੇਣ ਦੀ ਲੋੜ ਹੋਵੇਗੀ। ਬੇਲੋੜੇ ਵਿਵਾਦਾਂ ਤੋਂ ਬਚੋ। ਵਿੱਤੀ ਮਾਮਲਿਆਂ ਵਿੱਚ ਸਾਵਧਾਨ ਰਹੋ। ਮਕਰ, ਮਕਰ ਰਾਸ਼ੀ ਲਈ ਮਹੀਨਾ ਸਖਤ ਮਿਹਨਤ ਅਤੇ ਸਫਲਤਾ ਵਾਲਾ ਰਹੇਗਾ। ਤੁਸੀਂ ਆਪਣੀਆਂ ਯੋਜਨਾਵਾਂ ਨੂੰ ਲਾਗੂ ਕਰੋਗੇ ਅਤੇ ਕਰੀਅਰ ਵਿੱਚ ਸਕਾਰਾਤਮਕ ਨਤੀਜੇ ਪ੍ਰਾਪਤ ਕਰੋਗੇ। ਪਰਿਵਾਰ ਅਤੇ ਰਿਸ਼ਤਿਆਂ ਦੇ ਨਾਲ ਸਮਾਂ ਬਿਤਾਉਣਾ ਤੁਹਾਡੇ ਲਈ ਸੁਖਦ ਰਹੇਗਾ। ਆਪਣੀ ਸਿਹਤ ਪ੍ਰਤੀ ਲਾਪਰਵਾਹ ਨਾ ਬਣੋ ਤੇ ਆਪਣੀ ਰੋਜ਼ਾਨਾ ਰੂਟੀਨ ਵਿੱਚ ਸੁਧਾਰ ਕਰੋ। ਵਿੱਤੀ ਲਾਭ ਦੀ ਸੰਭਾਵਨਾ ਹੈ। ਕੁੰਭ, ਕੁੰਭ ਰਾਸ਼ੀ ਦੇ ਲੋਕਾਂ ਲਈ ਫਰਵਰੀ ਦੇ ਨਵੇਂ ਵਿਚਾਰਾਂ ਅਤੇ ਯੋਜਨਾਵਾਂ ਦਾ ਮਹੀਨਾ ਹੈ। ਤੁਸੀਂ ਆਪਣੀ ਰਚਨਾਤਮਕਤਾ ਨੂੰ ਵਧਾਓਗੇ ਅਤੇ ਨਵੇਂ ਪ੍ਰੋਜੈਕਟਾਂ ਤੇ ਕੰਮ ਕਰੋਗੇ। ਨਿੱਜੀ ਅਤੇ ਪੇਸ਼ੇਵਰ ਜੀਵਨ ਵਿੱਚ ਸੰਤੁਲਨ ਬਣਾਈ ਰੱਖਣਾ ਜ਼ਰੂਰੀ ਹੈ। ਸਿਹਤ ਦੇ ਮਾਮਲੇ ਵਿੱਚ ਸਾਵਧਾਨ ਰਹੋ। ਵਿੱਤੀ ਸਥਿਤੀ ਸਥਿਰ ਰਹੇਗੀ, ਪਰ ਨਿਵੇਸ਼ ਦੇ ਮਾਮਲੇ ਵਿੱਚ ਸਮਝਦਾਰੀ ਨਾਲ ਫੈਸਲੇ ਲਓ। ਮੀਨ, ਮੀਨ ਰਾਸ਼ੀ ਦੇ ਲੋਕਾਂ ਲਈ ਫਰਵਰੀ ਆਤਮ ਚਿੰਤਨ ਤੇ ਵਿਕਾਸ ਦਾ ਮਹੀਨਾ ਹੈ। ਤੁਸੀਂ ਆਪਣੇ ਜੀਵਨ ਵਿੱਚ ਚੱਲ ਰਹੀਆਂ ਸਮੱਸਿਆਵਾਂ ਨੂੰ ਹੱਲ ਕਰਨ ਲਈ ਨਵੇਂ ਤਰੀਕੇ ਅਪਣਾਓਗੇ। ਰਿਸ਼ਤਿਆਂ ਵਿੱਚ ਕਾਫੀ ਗਹਿਰਾਈ ਆਵੇਗੀ, ਆਪਸੀ ਸਮਝਦਾਰੀ ਵਧੇਗੀ। ਆਪਣੀ ਸਿਹਤ ਪ੍ਰਤੀ ਸਾਵਧਾਨ ਰਹੋ ਅਤੇ ਨਿਯਮਿਤ ਤੌਰ ਤੇ ਯੋਗਾ ਦਾ ਧਿਆਨ ਕਰੋ। ਇਹ ਮਹੀਨਾ ਆਰਥਿਕ ਤੌਰ ਤੇ ਲਾਭਦਾਇਕ ਰਹੇਗਾ। ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵੀਡੀਓ ਦੇਖਣ ਦੇ ਲਈ ਧੰਨਵਾਦ।